बीती देर रात दिनानगर दे रेलवे स्टेशन से दो शक्की व्यक्ति लोग आसपास दस दई की सताई जुलाई दिनानगर उत्तवादियों वालों हमला किया गया दिनानगर पुलिस, पुलिस किसी भी इनपुट नल्के नहीं लेंदी दे चलते रात ही पुलिस वालों दिनानगर अंदर सर्च अभियान चलाया गया अज सवेर भी पुलिस ने सर्च अभियान के रेलवे स्टेशन आ ਪਾਸ ਦੇ ਇਲਾਕੇ ਨੂੰ ਖੰਗਾਲਿਆ ਗਿਆ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਅਜੇ ਤੱਕ ਉਹਨਾਂ ਨੂੰ ਕੋਈ ਵੀ ਸ਼ੱਕੀ ਵਸਤੂ ਜਾਂ ਫਿਰ ਸ਼ੱਕੀ ਵਿਅਕਤੀ ਦਿਖਾਈ ਨਹੀਂ ਦਿੱਤਾ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਲੋਕ ਜੇਕਰ ਕੋਈ ਸ਼ੱਕੀ ਵਸਤੂ ਦਿਖਾਈ ਦਿੰਦੀ ਹੈ ਤਾਂ ਤੁਰੰਤ ਪੁਲਿਸ ਨੂੰ ਸੂਚਿਤ ਕਰਨ ਕੱਲ ਕਰੀਬ 10:30 ਵਜੇ ਸ਼ਾਮ ਨੂੰ ਇੱਕ ਇਨਫੋਰਮੇਸ਼ਨ ਆਈ ਸੀ ਸਾਡੇ ਕੋਲ ਕਿ ਦੋ ਬੰਦੇ ਨਾ ਨਗਰ ਰੇਲਵੇ ਸਟੇਸ਼ਨ ਦੇ ਨਜ਼ਦੀਕ ਸ਼ੱਕੀ ਹਾਲਤ ਵਿੱਚ ਘੁੰਮਦੇ ਦਿਖਾਈ ਦਿੱਤੇ ਹਨ ਜਿਸ ਤੇ ਇਨਫੋਰਮੇਸ਼ਨ ਮਿਲਣ ਤੋਂ ਬਾਅਦ ਅਸੀਂ ਐਸਪੀਡੀ ਸਾਹਿਬ ਦੇ ਸੁਪਰਵਾਈਜ਼ਨ ਵਿੱਚ ਸਾਰੇ ਏਰੀਆ ਨੂੰ ਕਾਰਡਨ ਕਰਕੇ ਔਰ ਅਸੀਂ ਉੱਥੋਂ ਦੀ ਸਰਚ ਕੀਤੀ ਪਰ ਕਿਸੇ ਤਰ੍ਹਾਂ ਦੀ ਕੋਈ ਸਸਪੀਸ਼ੀਅਸ ਚੀਜ਼ ਜਾਂ ਕੋਈ ਸ਼ੱਕੀ ਚੀਜ਼ ਜਾਂ ਸ਼ੱਕੀ ਵਿਅਕਤੀ ਸਾਨੂੰ ਨਹੀਂ ਮਿਲਿਆ ਇਹ ਪਬਲਿਕ ਨੂੰ ਇਹ ਹੀ ਅਪੀਲ ਆ ਕਿ ਮਤਲਬ ਜੋ ਵੀ ਸ਼ੱਕੀ ਚੀਜ਼ ਜਾਂ ਸ਼ੱਕੀ ਵਿਅਕਤੀ ਤੁਹਾਨੂੰ ਦਿਖਾਈ ਦਿੰਦਾ ਸਾਨੂੰ ਇਨਫੋਰਮ ਕਰੋ ਅਸੀਂ ਤੁਹਾਡੇ ਨਾਲ ਆ ਅਸੀਂ ਹਰ ਟਾਈਮ ਮਤਲਬ ਤੁਹਾਡੇ ਨਾਲ ਆ ਕਿਸੇ ਤਰ੍ਹਾਂ ਦੀ ਡਰਨ ਦੀ ਜ਼ਰੂਰਤ ਨਹੀਂ ਹੈਗੀ ਪੈਨਿਕ ਕ੍ਰੀਏਟ ਕਰਨ ਦੀ ਲੋੜ ਨਹੀਂ ਹਾਂਜੀ ਅਸੀਂ ਹਰ ਐਂਗਲ ਤੋਂ ਹੀ ਜਾਂਚ ਕਰ ਰਹੇ ਹਾਂ ਅੱਜ ਵੀ ਅਸੀਂ ਸਾਰੇ ਨਜ਼ਦੀਕ ਦੇ ਕੈਮਰਾਜ਼ ਵਗੈਰਾ ਜਿਹੜੇ ਸੀਸੀ ਫੁਟੇਜ ਵਗੈਰਾ ਦੇਖੀਆਂ ਨੇ ਔਰ ਉਸ ਦੇ ਵਿੱਚ ਕਿਸੇ ਨੂੰ ਕੋਈ ਸ਼ੱਕੀ ਚੀਜ਼ ਤਾਂ ਨਜ਼ਰ ਨਹੀਂ ਆਈ ਲੇਕਿਨ ਫਿਰ ਵੀ ਅਸੀਂ ਹੋਰ ਅੱਛੀ ਤਰ੍ਹਾਂ ਇਹਨੂੰ ਦੇਖ ਰਹੇ ਹਾਂ ਹੁਣ ਦਿਨ ਦੇ ਟਾਈਮ ਤਾਂ ਕਿ ਕੋਈ ਚੀਜ਼ ਮਿਲ ਜਾਏ ਅਗਰ ਇਹ ਜੀ ਹੋਵੇ ਤਾਂ